ਆਪਾਂ ਇਕੱਠੇ ਹੋਏ ਆ, ਅੱਜ ਗ੍ਰਾਮ ਸਭਾ ਰੱਖੀ ਹੈ। ਗ੍ਰਾਮ ਪੰਚਾਇਤ ਵੱਲੋਂ ਸਪੈਸ਼ਲ ਗ੍ਰਾਮ ਸਭਾ ਰੱਖੀ ਹੋਈ ਹੈ ਅੱਜ। ਉਹਦਾ ਗ੍ਰਾਮ ਸਭਾ ਜਿਹੜਾ ਆਪਾਂ ਰੱਖਦੇ ਆ, ਉਹਨੂੰ ਪੰਦਰਾਂ ਦਿਨ ਚਾਹੀਦੇ ਨੇ। ਜਦੋਂ ਆਪਾਂ ਸਪੈਸ਼ਲ ਗ੍ਰਾਮ ਸਭਾ ਦਾ ਇਜਲਾਸ ਬੁਲਾਉਂਦੇ ਆ, ਤਾਂ ਆਪਾਂ ਤਿੰਨ ਦਿਨ ਦੀ ਅਨਾਉਂਸਮੈਂਟ ਤੇ ਆਪਾਂ ਬੁਲਾ ਸਕਦੇ ਹਾਂ, ਠੀਕ ਹੈ। ਅੱਜ ਜਿਹੜੀ ਆਪਾਂ ਨੇ ਸਪੈਸ਼ਲ ਗ੍ਰਾਮ ਸਭਾ ਕਰ ਰਹੇ ਹਾਂ, ਜਿਹੜਾ ਅੱਜ ਗ੍ਰਾਮ ਸਭਾ ਕਰ ਰਹੇ ਹਾਂ, ਉਹਦਾ ਉਦੇਸ਼ ਇਹ ਹੈ ਵੀ ਆਪਾਂ ਨੇ ਅ, ਗ੍ਰਾਮ ਪੰਚਾਇਤ ਇਹ ਕਹਿੰਦੀ ਹੈ ਵੀ ਛੱਪੜ, ਨਵੇਂ ਛੱਪੜ ਦੀ ਉਸਾਰੀ ਕਰਨੀ ਹੈ ਆਪਣੇ ਪਿੰਡ 'ਚ। ਵੀ ਜਿਹੜਾ ਤੁਹਾਡਾ ਗੰਡੂਆ ਰੋਡ ਦਾ ਛੱਪੜ ਹੈ, ਵੀ ਜਦੋਂ ਓਵਰਫਲੋ ਹੋ ਜਾਂਦਾ, ਜਦੋਂ ਪਾਣੀ ਮੀਂਹ ਦਾ ਪਾਣੀ ਜ਼ਿਆਦਾ ਹੋ ਜਾਂਦਾ, ਵੀ ਓਵਰਫਲੋ ਹੋ ਜਾਂਦਾ, ਇਹ ਨਾਲ ਖੇਤਾਂ 'ਚ ਪਾਣੀ ਵੜਦਾ, ਤੁਹਾਡੇ ਪਿੰਡ 'ਚ ਵੜਨ ਲੱਗ ਜਾਂਦਾ। ਵੀ ਉਹਦੇ ਨਿਪਟਾਰੇ ਲਈ ਵੀ ਜਿਹੜੀ ਆਪਣੀ ਪੰਚਾਇਤੀ ਜ਼ਮੀਨ ਹੈ, ਉਹਦੇ ਵਿੱਚ ਜਿਹੜਾ ਕੂਈ ਵਾਲਾ ਟੱਕ ਹੈ, ਜਿਹੜਾ ਲਗਭਗ ਅੱਠ ਅੱਠ ਕਿੱਲੇ ਅੱਠ ਕਿੱਲੇ ਗਿਆਰਾਂ ਗਿਆਰਾਂ ਕਿੱਲੇ ਗਿਆਰਾਂ ਕਿੱਲਿਆਂ ਦਾ ਟੱਕ ਹੈ, ਵੀ ਉਹਦੇ ਵਿੱਚੋਂ ਆਪਾਂ ਦੋ ਕਿੱਲੇ ਛੱਪੜ ਵਾਸਤੇ ਰਾਖਵੇਂ ਰੱਖ ਦਈਏ। ਇਹ 'ਚ ਓਵਰਫਲੋ ਪਾਈਪਲਾਈਨ ਪਾ ਦਾਂਗੇ, ਠੀਕ ਹੈ ਜੀ। ਤੇ ਜਿਹੜਾ ਤੁਹਾਡਾ ਗੁਰੂ ਘਰ ਕੋਲ ਜਿਹੜਾ ਇਹ ਬਣਿਆ ਹੋਇਆ ਹੈ, ਇਹਦੇ ਵਿੱਚ ਓਵਰਫਲੋ ਪਾਈਪਲਾਈਨ ਪਾ ਦਾਂਗੇ। ਵੀ ਜਿਹੜਾ ਉਹ ਪਾਣੀ ਹੈ, ਫਾਲਤੂ ਪਾਣੀ ਹੈ, ਉਹਦੇ ਵਿੱਚ ਡੇਗ ਦਾਂਗੇ ਆਪਾਂ। ਉੱਥੋਂ ਅੱਗੇ ਫਿਲਟਰ ਕਰਕੇ ਨਾਲ ਵਾਲੇ ਉਹ ਆਪਣੇ ਨਾਲ ਦਾ ਜ਼ਮੀਨ ਨੂੰ ਲੱਗਦਾ ਹੋ ਜਾਊਗਾ, ਜਾਂ ਨੇੜੇ ਤੇੜੇ ਖੇਤਾਂ ਲੈਣ ਵਾਲੇ ਉਹਨਾਂ ਨੂੰ ਦਿੱਤਾ ਜਾ ਸਕਦਾ।
ਜੇ ਕੋਈ ਭਰਾ ਸੁਝਾਅ ਦੇਣਾ ਚਾਹੁੰਦਾ ਹੋਵੇ ਤਾਂ ਇਹਦੇ ਵਿੱਚ ਬੋਲ ਸਕਦਾ।
ਜੇ ਕਿਸੇ ਨੂੰ ਕੋਈ ਇਤਰਾਜ਼ ਹੁੰਦਾ ਜਾਂ ਹੋਰ ਹੁੰਦਾ ਹੈ, ਇਸ ਲਈ ਆਪਾਂ ਨੇ ਮਤਲਬ ਪਿੰਡ ਦੀ ਗ੍ਰਾਮ ਸਭਾ ਬੁਲਾਈ ਹੈ।
ਕਈ ਵਾਰੀ ਨਾ ਆਪਾਂ ਬਾਅਦ ਚ ਕੱਲ ਨੂੰ ਮੰਨ ਕੇ ਚੱਲੋ, ਹੁਣ ਕਈ ਵਾਰੀ ਕਿਸੇ ਭਰਾ ਦੇ ਵਿੱਚ ਚੱਲ ਰਿਹਾ ਹੋਵੇ ਮਨ ਚ ਵੀ ਇਹ ਹੋਣਾ ਨਹੀਂ ਚਾਹੀਦਾ ਜੋ ਵੀ ਹੈ, ਇਸ ਤੋਂ ਬਾਅਦ ਆਪਾਂ ਕਈ ਵਾਰੀ ਪਿੰਡ 'ਚ ਜਾ ਕੇ ਚਾਰ ਬੰਦਿਆਂ 'ਚ ਗੱਲ ਕਰਦੇ, ਉਹ ਨਹੀਂ ਚੱਲਦੀ ਫਿਰ।
ਇਹ ਨਹੀਂ ਚੱਲਦੀ।
ਹਾਂ, ਗ੍ਰਾਮ
ਕਿਹੜਾ ਉਰੇ
ਹੁਣ ਗੱਲ ਤਾਂ ਇਹ ਹੈ ਜੀ, ਜਿਹੜਾ ਹੁਣ ਪਾਣੀ ਜਦੋਂ ਰੁਕ ਗਿਆ, ਉਹਦਾ ਘਰਾਂ 'ਚ ਹੀ ਵੜੂਗਾ ਫਿਰ।
ਨਾ ਉਰੇ ਕਹਿ ਦੋ ਬਈ
ਉਹ ਜਵੇਰ ਦਾ ਪੋਤਾ ਹੈ, ਪਣੀ ਬਾਦੂ, ਉਹਦਾ ਘਰਾਂ 'ਚ ਹੀ ਵੜੂ ਪਾਣੀ।
ਫੇਰ ਫੇਰ ਪਤਾ ਕੀ ਚੱਕਰ ਹੈ?
ਹਾਂ।
ਫੇਰ ਮੰਨ ਕੇ ਚੱਲੋ ਅੱਜ ਦਾ ਸਮਾਂ ਟੱਪ ਗਿਆ।
ਹਾਂ।
ਫੇਰ ਇਹਦੇ ਵਿੱਚ ਮੰਨ ਕੇ ਚੱਲੋ ਕੋਈ ਬੰਦਾ ਇਤਰਾਜ਼ ਕਰਦਾ ਹੈ।
ਹਾਂ।
ਫੇਰ ਅਸੀਂ ਮਤਾ ਭੇਜਾਂਗੇ, ਫਿਰ ਫਾਈਨਲੀ ਮੰਨਿਆ ਜਾਊਗਾ, ਉਹਦੇ ਵਿੱਚ ਫਿਰ ਲੜਾਈ ਵਾਲੀ ਗੱਲ ਹੋ ਜਾਂਦੀ ਹੈ।
ਇਹ ਇਹ ਹੁਣ ਸਰਕਾਰ ਕੋਲ ਭੇਜਾਂਗੇ ਜੀ ਇਹ।
ਹਾਂ ਜੀ।
ਇਹ ਤੁਹਾਡੀ ਰਾਏ ਹੈ, ਉਸ ਤੋਂ ਬਾਅਦ ਮਤਲਬ ਫਿਰ ਅਸੀਂ ਉਧਰ ਪ੍ਰੋਸੈਸ ਕਰਨੀ ਚੱਲਾਂਗੇ। ਗੱਲ ਇਹ ਹੈ।
ਫਿਰ ਕਾਗਜ਼ੀ ਕਾਰਵਾਈ ਚੱਲ ਪਊ ਇਹਤੇ।
ਹਾਂ, ਫੇਰ ਕਾ- ਕਾਗਜ਼ੀ ਚ ਛੇਤੀ ਕੰਮ ਨਹੀਂ ਬਣਨਾ ਹੈ। ਵੀ ਆਹ ਜੇ ਸਮੱਸਿਆ ਨਾਲ ਬਣ ਜੇ, ਕੋਈ ਡਰ ਨਹੀਂ, ਇਹ 'ਚ ਕਿਸੇ ਦਾ ਨੁਕਸਾਨ ਨਹੀਂ।
ਕਿਉਂਕਿ ਆਮ ਤੌਰ ਤੇ ਨਾ ਇਹ ਚੀਜ਼ਾਂ
ਟੋਪਾ ਜੀ ਹੋ ਗਿਆ ਜਿਵੇਂ ਦੇ ਮੁੰਡੇ ਫਰਦਾ ਮਰਜ਼ੀ ਨੇ ਵਿਚਾਰੇ ਦੀ।
ਉਹ ਮਰੂਗਾ ਹੁਣ ਬੜੀ ਬਾਦੂ ਅਗਲਾ, ਜਦ ਫੇਰ ਪਾਣੀ ਕਿੱਧਰ ਜਾਊਗਾ?
ਜੇ ਆਪਣੀ ਆਬਾਦੀ ਤਾਂ ਪਿੰਡ ਚ ਆਊ।
ਪਿੰਡ 'ਚ ਵੜੂ ਪਾਣੀ।
ਅਗਲਾ ਕੌਣ ਪਾਣੀ ਦੇਊਗਾ? ਚਾਹੇ ਵਿੱਘਾ ਤੋਂ ਛੱਡ ਦੇ ਅਗਲਾ, ਉਹਦਾ ਪਊਗਾ ਬਈ ਅਗਲਾ।
ਕਿਉਂਕਿ ਆ
ਇਹਦਾ ਫਾਇਦਾ ਹੀ ਹੈ, ਇਹਦਾ ਨੁਕਸਾਨ ਤਾਂ ਹੈ ਨਹੀਂ ਜੀ।
ਇਹਦਾ ਨੁਕਸਾਨ ਨਹੀਂ ਜੀ ਕੋਈ, ਠੀਕ ਲੱਗਦਾ ਹੈ। ਕੋਈ ਇਤਰਾਜ਼ ਨਹੀਂ ਸਾਨੂੰ ਕਿਸੇ ਦਾ।
ਚੰਗਾ ਕੰਮ ਆ, ਮਾੜਾ
ਚੰਗੇ ਕੰਮ ਦਾ ਚੰਗੇ
ਇਹਦਾ ਵਧੀਆ ਕੰਮ, ਕੋਈ ਮਾੜੀ ਤਾਂ ਨਹੀਂ।
ਜਿਹਨੇ ਪਾਉਣਾ ਹੈ ਆਪਦਾ ਨੱਕਾ ਰਖਾ ਲੈਣਾ। ਅੱਛਾ, ਜਦੋਂ ਪਾਉਣਾ ਉਦੋਂ
ਨੱਕਾ ਵੀ ਰੱਖਣਾ।
ਕਿਹੜਾ
ਹਾਂਜੀ,
ਜਿਹੜੇ ਭਰਾ ਇਹ ਮਤੇ ਨਾਲ ਸਹਿਮਤ ਨੇ, ਉਹ ਮਤੇ ਤੇ ਸਾਈਨ ਕਰਨਗੇ।
ਅੱਛਾ ਜੀ,
ਇਹ ਮਤਾ ਸਰਕਾਰ ਲਵੇ ਜਾਊ ਸਹਿਮਤੀ। ਮੈਂ ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ, ਅਸੀਂ ਇਹ ਮੀਟਿੰਗ ਘਰੇ ਬੈਠ ਕੇ ਵੀ ਕਰ ਸਕਦੇ ਤੇ ਜਦੋਂ ਸਾਨੂੰ ਸਹੀ ਲੱਗਿਆ ਸੀ, ਕਿਉਂਕਿ ਉਹ ਕੋਈ ਗਲਤ ਕੰਮ ਹੀ ਨਹੀਂ ਕਰਨਾ, ਫਿਰ ਲੋਕਾਂ 'ਚ ਆ ਕੀ ਕਰਨਾ।
ਹਾਂ, ਇਹ ਗਲਤ ਕੰਮ ਨਹੀਂ ਹੈਗਾ, ਸਹੀ ਹੈ। ਲੈ ਕਰਦੇ ਸਾਡੇ ਪੰਜੇ ਬਿਮਾਰ
ਨਾ ਪੁੰਨੇ ਨਹੀਂ ਜਾਊਗਾ ਆਹ ਵੀ ਪੈਰ ਨਾਲ ਜੋੜਨਾ ਹੁਣ ਉਹਦੇ।
ਉਹਦੀ ਨਿਸ਼ਾਨ ਕਿਹਦਾ? ਜਿਹਨੇ ਨੱਕਾ ਰਖਾਉਣਾ ਰਖਾ ਲਓ, ਨਹੀਂ ਰਖਾਉਣਾ ਨਾ।
ਹਾਂ ਜੀ, ਰਖਾ ਲਓ।